ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਨਵਾਂ ਸਾਲ ਆਉਣ ਵਾਲਾ ਹੈ। ਜੇਕਰ ਤੁਸੀਂ ਉਸ ਤੋਂ ਪਹਿਲਾਂ ਇਹ ਇੱਕ ਉਪਾਅ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਕਰ ਲੈਂਦੇ ਹੋ ਤਾਂ ਤੁਹਾਡੇ ਬੱਚੇ ਬਹੁਤ ਤਰੱਕੀ ਕਰਨਗੇ, ਤੁਹਾਡਾ ਨਾਮ ਰੌਸ਼ਨ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਅਸੀਮ ਕਿਰਪਾ ਤੁਹਾਡੇ ਤੇ ਬਣ ਜਾਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਦੁੱਖ ਕਸ਼ਟ ਨਾ ਆ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਬੀਬੀ ਰਹਿੰਦੀ ਸੀ। ਕਹਿੰਦੇ ਕਿ ਉਹਦੀ ਔਲਾਦ ਹਮੇਸ਼ਾ ਹੀ ਬਿਮਾਰ ਰਿਹਾ ਕਰਦੀ ਸੀ। ਗਰੀਬ ਜਿਹਾ ਪਰਿਵਾਰ ਸੀ। ਘਰ ਵਾਲਾ ਖੇਤੀ ਕਰਕੇ ਜੋ ਵੀ ਲਿਆਉਂਦਾ ਸੀ, ਉਹ ਔਲਾਦ ਦੇ ਜਿਹੜੇ ਰੋਗ ਸਨ ਉਸ ਤੇ ਖਰਚ ਹੋ ਜਾਇਆ ਕਰਦਾ ਸੀ। ਕਹਿੰਦੇ ਕਿ ਦਿਨ ਪ੍ਰਤੀ ਦਿਨ ਰੋਗ ਵੱਧਦੇ ਜਾ ਰਹੇ ਸਨ ਤੇ ਖਰਚੇ ਜਿਹੜੇ ਸਨ ਉਹ ਵੀ ਨਾਲ ਹੀ ਵੱਧ ਜਾ ਰਹੇ ਸਨ, ਜਿਸ ਕਰਕੇ ਬਰਕਤ ਦਾ ਘਰ ਦੇ ਆਮਦਨ ਦਾ ਕੋਈ ਵੀ ਸਰੋਤ ਹੁਣ ਨਹੀਂ ਰਹਿ ਚੁੱਕਾ ਸੀ। ਕਹਿੰਦੇ ਰੋਗ ਤਾਂ ਘਰ ਦੀ ਬਰਕਤ ਨੂੰ ਖਾ ਜਾਂਦੇ ਹਨ ਤੇ ਦਲਿੱਦਰ ਦੀ ਚਾਦਰ ਪਾ ਦਿੰਦੇ ਹਨ। ਇਹੀ ਹਾਲ ਉਸ ਬੀਬੀ ਨਾਲ ਵਰਤ ਰਿਹਾ ਸੀ। ਕਹਿੰਦੇ ਬੀਬੀ ਬਹੁਤ ਜ਼ਿਆਦਾ ਦੁਖੀ ਹੋਣ ਲੱਗੀ। ਕਹਿੰਦੇ ਇੱਕ ਦਿਨ ਉਹਨਾਂ ਦੇ ਨਗਰ ਦੇ ਵਿੱਚ ਇੱਕ ਸੰਤ ਜੀ ਆਏ, ਜਿਹੜਾ ਵੀ ਉੱਥੇ ਜਾਂਦਾ ਤੇ ਗੱਲਾਂ ਕਰਦਾ ਕਿ ਜਦੋਂ ਕਥਾ ਕੀਰਤਨ ਸੁਣੀਦਾ ਹੈ, ਇੱਦਾਂ ਲੱਗਦਾ ਹੈ ਜਿਵੇਂ ਸਾਰੇ ਹੀ ਦੁੱਖ ਰੋਗ ਦੂਰ ਹੋ ਚੁੱਕੇ ਹਨ। ਹੁਣ ਕਿਵੇਂ ਰੋਂਦੇ ਕੁਰਲਾਉਂਦੇ ਮਨ ਭਰ ਕੇ ਜਾਈਦਾ ਹੈ, ਪਰ ਉੱਥੋਂ ਜਦੋਂ ਆਈਦਾ ਹੈ ਤਾਂ ਸਾਰਾ ਦਿਨ ਸ਼ਾਂਤ ਹੋ ਜਾਂਦਾ ਹੈ। ਹੁਣ ਇਹ ਗੱਲ ਉਸ ਬੀਬੀ ਦੇ ਕੰਨਾਂ ਵਿੱਚ ਪਈ। ਜਦੋਂ ਬੀਬੀ ਨੇ ਇਹ ਗੱਲ ਸੁਣ ਲਈ, ਕਹਿੰਦੇ ਕਿ ਘਰ ਰਹਿ ਕੇ ਵੀ ਇਸ ਔਲਾਦ ਨੂੰ ਦੇਖ ਦੇਖ ਕੇ ਮੈਂ ਦੁਖੀ ਹੋ ਜਾਂਦੀ ਹਾਂ। ਪਰਮਾਤਮਾ ਕਦੋਂ ਇਹਨੂੰ ਠੀਕ ਕਰੇਗਾ? ਕਿਹੜੇ ਰੋਗ ਇਹਨੂੰ ਛੋਟੀ ਉਮਰ ਵਿੱਚ ਲੱਗ ਚੁੱਕੇ ਹਨ। ਮੈਂ ਤਾਂ ਚਾਹੁੰਦੀ ਸੀ ਕਿ ਇਹ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਵੇ, ਸਾਡੇ ਵਾਂਗੂ ਧੱਕੇ ਧੋੜੇ ਨਾ ਖਾਵੇ। ਉਹ ਮਾਂ ਆਖਦੀ ਕਿ ਮੈਂ ਚਾਹੁੰਦੀ ਸੀ ਕਿ ਇਹ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਵੇ, ਸਾਡੇ ਵਾਂਗੂ ਧੱਕੇ ਧੋੜੇ ਨਾ ਖਾਵੇ, ਪਰ ਇਹ ਵਿਚਾਰਾ ਤਾਂ ਰੋਗਾਂ ਦਾ ਮਾਰਿਆ ਹੋਇਆ ਹੈ। ਮਨ ਵਿੱਚ ਐਵੇਂ ਦੇ ਵਿਚਾਰ ਕਰੀ ਜਾ ਰਹੀ ਸੀ। ਕਹਿੰਦੇ ਕਿ ਉਹਨੇ ਸੋਚਿਆ, ਅੱਜ ਮੈਂ ਕਥਾ ਕੀਰਤਨ ਸੁਣਨ ਜਾਵਾਂਗੀ, ਉੱਥੇ ਜਾ ਕੇ ਜਦੋਂ ਸਾਰੇ ਜਾਣੇ ਚਲੇ ਜਾਣਗੇ, ਮੈਂ ਆਪਣੇ ਮਨ ਦਾ ਸਵਾਲ ਸੰਤ ਜੀ ਨੂੰ ਪੁੱਛ ਲਵਾਂਗੀ। ਕਹਿੰਦੇ ਉਹ ਜਾ ਕੇ ਕਥਾ ਕੀਰਤਨ ਵਿੱਚ ਬੈਠ ਗਈ। ਜਦੋਂ ਸੰਤ ਜੀ ਕਥਾ ਕਰਦੇ ਪਏ ਸਨ ਤੇ ਬੜੇ ਪਿਆਰ ਦੇ ਨਾਲ ਬਚਨ ਬੋਲੀ ਜਾਂਦੇ ਸਨ।
ਕਹਿੰਦੇ ਕਿ ਉਹ ਬਚਨ ਮਨ ਨੂੰ ਕਈ ਠੰਡੀ ਠਾਰ ਕਰੀ ਜਾ ਰਹੇ ਸਨ। ਕਹਿੰਦੇ ਜਦੋਂ ਸਮਾਪਤੀ ਹੋਈ, ਸਾਰੇ ਜਾਣੇ ਜਿਹੜੇ ਸਨ ਉਹ ਉੱਠ ਕੇ ਚਲੇ ਗਏ। ਹੁਣ ਉਹ ਬੀਬੀ ਉੱਥੇ ਹੀ ਬੈਠੀ ਰਹੀ ਤੇ ਕਹਿਣ ਲੱਗੀ, ਸੰਤ ਜੀ, ਮੇਰੀ ਜਿਹੜੀ ਔਲਾਦ ਹੈ ਉਹ ਹਰ ਸਮੇਂ ਬਿਮਾਰ ਰਹਿੰਦੀ ਹੈ। ਜੋ ਵੀ ਘਰ ਦੀ ਕਮਾਈ ਆਉਂਦੀ ਹੈ ਸਾਰੀ ਉਸ ਤੇ ਖਰਚ ਹੋ ਜਾਂਦੀ ਹੈ। ਮੈਂ ਚਾਹੁੰਦੀ ਹਾਂ ਕਿ ਉਹ ਕੋਈ ਐਸਾ ਹੀਲਾ ਵਸੀਲਾ ਹੋ ਜਾਵੇ ਤਾਂ ਜੋ ਮੇਰੀ ਜਿਹੜੀ ਔਲਾਦ ਹੈ ਉਹ ਠੀਕ ਹੋ ਜਾਵੇ, ਘਰ ਦੇ ਵਿੱਚ ਬਰਕਤ ਆ ਜਾਵੇ, ਮੇਰੀ ਔਲਾਦ ਕਾਮਯਾਬ ਹੋਵੇ ਤੇ ਰੋਗਾਂ ਤੋਂ ਮੁਕਤ ਹੋ ਜਾਵੇ। ਸੰਤ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਉਸ ਬੀਬੀ ਨੂੰ ਕਿਹਾ, ਮਾਈ ਠੀਕ ਹੈ, ਤੂੰ ਜੋ ਚਾਹੁੰਦੀ ਹੈ ਉਹ ਹੋ ਜਾਵੇਗਾ, ਪਰ ਉਹਦੇ ਲਈ ਤੈਨੂੰ ਇੱਕ ਜੁਗਤ ਦੱਸਾਂਗੇ ਤੇ ਉਹ ਕਰਨੀ ਪੈਣੀ ਹੈ ਤੈਨੂੰ। ਉਹਨੇ ਕਿਹਾ, ਜੀ ਜੋ ਕਹੋਗੇ ਮੈਂ ਉਹੀ ਕਰਾਂਗੀ। ਅੱਗੋਂ ਸੰਤ ਫਕੀਰ ਜੀ ਕਹਿੰਦੇ ਕਿ ਤੁਸੀਂ ਕੱਲ੍ਹ ਨੂੰ ਆਇਓ। ਕਹਿੰਦੀ ਕਿ ਠੀਕ ਹੈ। ਹੁਣ ਉਹ ਘਰ ਚਲੀ ਜਾਂਦੀ ਹੈ ਤੇ ਮਨ ਵਿੱਚ ਬੜਾ ਚਾਅ ਤੇ ਉਤਸ਼ਾਹ ਹੁੰਦਾ ਹੈ। ਹੁਣ ਤਾਂ ਜਿੰਨੇ ਰੋਗ ਹਨ ਉਹ ਠੀਕ ਹੋ ਜਾਣੇ ਹਨ। ਘਰ ਜਿਹੜੀ ਗਰੀਬੀ ਤੇ ਦਲਿੱਦਰ ਨੇ ਕੁੰਡਲੀ ਮਾਰੀ ਹੈ ਉਹ ਵੀ ਕਹਿੰਦੀ ਕਿ ਹੁਣ ਠੀਕ ਹੋ ਜਾਵੇਗੀ। ਮਨ ਵਿੱਚ ਬੜੇ ਸਾਰੇ ਵਿਚਾਰੀ ਨੇ ਵਲਵਲੇ ਲੈ ਲਏ। ਉਹ ਆਪਣੇ ਆਪ ਨਾਲ ਗੱਲਾਂ ਕਰੀ ਜਾਂਦੀ ਰਹੀ ਤੇ ਆਪੇ ਹੀ ਜਵਾਬ ਦੇਈ ਜਾਂਦੀ ਸੀ। ਸਵੇਰ ਦਾ ਇੰਤਜ਼ਾਰ ਕਰਦੀ ਐਵੇਂ ਹੀ ਜਿਵੇਂ ਅੰਮ੍ਰਿਤ ਵੇਲਾ ਹੋਇਆ, ਘਰ ਦੇ ਕੰਮ ਧੰਦੇ ਨਿਬੇੜ ਕੇ ਆਪਣਾ ਜਿਹੜਾ ਪੁੱਤ ਸੀ ਉਹਨੂੰ ਲੈ ਕੇ ਉੱਥੇ ਚਲੀ ਗਈ। ਹੁਣ ਜਾ ਕੇ ਉੱਥੇ ਬੈਠ ਕੇ ਕਹਿੰਦੀ, ਉਹ ਸੰਤ ਜੀ ਦੀ ਕਥਾ ਜਦੋਂ ਕਰਨ ਲੱਗ ਪਏ, ਉਹ ਸੰਤ ਜੀ ਕਹਿੰਦੇ ਕਿ ਅੱਜ ਜਿਹੜੀ ਅਸੀਂ ਕਥਾ ਵਿਚਾਰ ਕਰਨੀ ਹੈ ਉਹਦੇ ਵਿੱਚ ਤੁਹਾਨੂੰ ਇੱਕ ਜੁਗਤ ਦੱਸਾਂਗੇ, ਇਹ ਮਾਵਾਂ ਨੇ ਕਰਨੀ ਹੈ ਤੇ ਉਸ ਲਈ ਕੀ ਕਰਨਾ ਹੈ, ਕਿਉਂਕਿ ਮਾਂ ਹੀ ਹੁੰਦੀ ਹੈ ਜਿਹੜੀ ਔਲਾਦ ਦੇ ਲਈ ਸਾਰਾ ਕੁਝ ਕਰ ਸਕਦੀ ਹੈ, ਉਹ ਕੋਈ ਹੋਰ ਨਹੀਂ ਕਰ ਸਕਦਾ। ਤਾਂ ਹੀ ਤਾਂ ਮਾਂ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ। ਸਾਰੀ ਸੰਗਤ ਨੇ ਕਿਹਾ, ਹਾਂਜੀ, ਔਲਾਦ ਦਾ ਮਾਂ ਜਿੰਨਾ ਕਰਦੀ ਹੈ ਕੋਈ ਹੋਰ ਨਹੀਂ ਕਰ ਸਕਦਾ। ਸੱਚੀ ਸਾਰੇ ਮਾਂ ਨੂੰ ਰੱਬ ਦਾ ਰੂਪ ਕਹਿੰਦੇ ਹਨ ਤੇ ਕਹਿੰਦੇ ਕਿ ਰੱਬ ਹਰ ਥਾਂ ਨਹੀਂ ਪਹੁੰਚ ਸਕਦਾ, ਤਾਂ ਹੀ ਪਰਮਾਤਮਾ ਨੇ ਮਾਂ ਬਣਾਈ ਸੀ। ਸਾਰੇ ਜਾਣੇ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂਦੇ ਹਨ। ਸਾਰੇ ਜਾਣੇ ਇਹਨਾਂ ਗੱਲਾਂ ਨਾਲ ਸਹਿਮਤ ਹੋ ਗਏ। ਅੱਗੋਂ ਸੰਤ ਫਕੀਰ ਜੀ ਕਹਿੰਦੇ ਕਿ ਮਾਂ ਬਚਪਨ ਤੋਂ ਹੀ ਬੁਢਾਪੇ ਤੱਕ ਔਲਾਦ ਦੀ ਹਮੇਸ਼ਾ ਫਿਕਰ ਕਰਦੀ ਹੀ ਰਹਿੰਦੀ ਹੈ, ਖਾਣ ਦੀ, ਪੜ੍ਹਾਈ ਦੀ, ਫਿਰ ਵਿਆਹ ਦੀ, ਤੇ ਮਾਂ ਹੀ ਦਾ ਮਾਂ ਹੀ ਤਾਂ ਰੱਬ ਦਾ ਜਿਹੜਾ ਰੂਪ ਹੈ। ਮਾਂ ਦੀ ਰੱਬ ਛੇਤੀ ਗੱਲ ਸੁਣ ਲੈਂਦਾ ਹੈ। ਮਾਂ ਜੋ ਵੀ ਬੱਚਿਆਂ ਲਈ ਅਰਦਾਸ ਕਰੇ ਉਹ ਰੱਬ ਬੜੀ ਛੇਤੀ ਸੁਣਦਾ ਹੈ। ਸਾਰੇ ਜਾਣੇ ਕਹਿੰਦੇ ਕਿ ਸੰਤ ਜੀ, ਮਾਵਾਂ ਦੀ ਰੱਬ ਛੇਤੀ ਸੁਣਦਾ ਹੈ? ਉਹ ਕਹਿੰਦੇ ਹਾਂਜੀ, ਪਰ ਉਹਦੇ ਲਈ ਮਾਵਾਂ ਨੂੰ ਕੁਝ ਖਾਸ ਕੰਮ ਕਰਨੇ ਪੈਣਗੇ। ਮਾਵਾਂ ਨੂੰ ਉਹ ਸੌਖਾ ਜਿਹਾ ਕੰਮ ਆਪਣੇ ਘਰ ਹੀ ਕਰਨਾ ਪਵੇਗਾ। ਸਭ ਨੇ ਕਿਹਾ, ਅਸੀਂ ਜ਼ਰੂਰ ਕਰਾਂਗੇ। ਕਹਿੰਦੇ ਮਾਵਾਂ ਆਪਣਾ ਦਿਨ ਦਾ ਕੁਝ ਕੁ ਸਮਾਂ ਰਸੋਈ ਵਿੱਚ ਬਿਤਾਉਂਦੀਆਂ ਹਨ, ਬਸ ਇਹ ਕੰਮ ਰਸੋਈ ਵਿੱਚ ਹੀ ਕਰਨਾ ਹੈ।
ਤੇ ਤੁਹਾਡੀ ਔਲਾਦ ਦੇ ਜੋ ਵੀ ਕੰਮ ਹਨ ਉਹ ਨੇਪਰੇ ਚੜ੍ਹ ਜਾਣਗੇ। ਜੋ ਅਜੇ ਤੱਕ ਨੇਪਰੇ ਨਹੀਂ ਚੜ੍ਹੇ, ਉਹ ਆਪੇ ਹੀ ਸਾਰੇ ਸਿੱਧ ਹੋ ਜਾਣਗੇ। ਤੁਹਾਡੀ ਔਲਾਦ ਕਦੇ ਵੀ ਦੁਖੀ ਨਹੀਂ ਹੋਵੇਗੀ, ਤੁਹਾਡੀ ਔਲਾਦ ਰੋਗੀ ਨਹੀਂ ਹੋਵੇਗੀ। ਪਰ ਉਹਦੇ ਲਈ ਤੁਸੀਂ ਸੌਖਾ ਜਿਹਾ ਕੰਮ ਕਰਨਾ ਹੈ। ਜੇਕਰ ਮਾਵਾਂ ਇਹ ਕੰਮ ਕਰ ਲੈਂਦੀਆਂ ਹਨ ਜੇਕਰ ਮਾਵਾਂ ਇਹ ਕੰਮ ਕਰ ਲੈਂਦੀਆਂ ਹਨ ਤਾਂ ਔਲਾਦ ਦੀ ਜ਼ਿੰਦਗੀ ਦੇ ਰਾਹ ਸੌਖੇ ਹੋ ਜਾਣਗੇ। ਹੁਣ ਜਿੰਨੀ ਸੰਗਤ ਬੈਠੀ ਸੀ, ਜਿੰਨੀਆਂ ਬੀਬੀਆਂ, ਜਿੰਨੇ ਪੁਰਖ ਬੈਠੇ ਸਨ, ਸਭ ਦੇ ਮਨ ਵਿੱਚ ਇਹੀ ਸੀ ਕਿ ਸੰਤ ਜੀ ਛੇਤੀ ਦੱਸਣ, ਕਿਉਂਕਿ ਹਰ ਕੋਈ ਆਪਣੀ ਔਲਾਦ ਨੂੰ ਕਾਮਯਾਬ ਹੁੰਦਿਆਂ ਵੇਖਣਾ ਚਾਹੁੰਦਾ ਹੈ। ਹਰ ਇੱਕ ਚਾਹੁੰਦਾ ਹੈ ਉਹਦੀ ਔਲਾਦ ਸੁਖੀ ਹੋ ਜਾਵੇ। ਕਹਿੰਦੇ ਕਿ ਇੰਨੀ ਕਹਿਣ ਦੀ ਦੇਰ ਸੀ, ਅੱਗੋਂ ਸੰਤ ਜੀ ਆਖਦੇ ਹਨ, ਇਹ ਸੌਖਾ ਜਿਹਾ ਕੰਮ ਜੇ ਬੀਬੀਆਂ ਆਪਣੇ ਘਰ ਦੇ ਵਿੱਚ ਕਰ ਲੈਂਦੀਆਂ ਹਨ ਤਾਂ ਬੜਾ ਜ਼ਿਆਦਾ ਇਹਨਾਂ ਨੂੰ ਫਲ ਪ੍ਰਾਪਤ ਹੋ ਜਾਵੇਗਾ, ਕਿਉਂਕਿ ਉਸ ਸਮੇਂ ਸਭ ਕੰਮ ਹੋ ਜਾਂਦੇ ਹਨ, ਹਰ ਪਾਸੇ ਸ਼ਾਂਤੀ ਦਾ ਪਸਾਰਾ ਹੋ ਜਾਂਦਾ ਹੈ। ਭਾਵ ਕਿ ਰਾਤ ਨੂੰ ਕਹਿੰਦੇ ਕਿ ਉਸ ਵੇਲੇ ਤਾਂ ਰੁੱਖ ਵੀ ਸੌਂ ਜਾਂਦੇ ਹਨ, ਦਰਿਆ ਵੀ ਖੜ੍ਹ ਜਾਂਦੇ ਹਨ। ਉਸ ਸਮੇਂ ਤੁਸੀਂ ਇਹ ਕੰਮ ਕਰਨਾ ਹੈ। ਰਾਤ ਨੂੰ ਸੌਣ ਸਮੇਂ ਆਪਣਾ ਭੋਜਨ ਬਣਾਉਣ ਦੀ ਥਾਂ, ਜਦੋਂ ਤੁਸੀਂ ਸਾਰੇ ਕੰਮ ਕਰ ਲੈਂਦੇ ਹੋ, ਹੁਣ ਪਤਾ ਹੈ ਰਸੋਈ 'ਚ ਕੋਈ ਵੀ ਕੰਮ ਨਹੀਂ ਕਰਨਾ, ਉਸ ਸਮੇਂ ਆਪਣੇ ਭੋਜਨ ਵਾਲੀ ਥਾਂ ਹੈ ਜਿਹੜੀ, ਜਿੱਥੇ ਤੁਸੀਂ ਚੁੱਲ੍ਹੇ ਚੌਂਕੇ 'ਤੇ ਕੰਮ ਕਰਦੇ ਹੋ, ਉਸ ਨੂੰ ਮਿੱਟੀ ਦਾ ਪਰੋਲਾ ਫੇਰ ਸਕਦੇ ਹੋ। ਤੇ ਜੇਕਰ ਤੁਸੀਂ ਗੈਸ ਵਗੈਰਾ 'ਤੇ ਕੰਮ ਕਰਦੇ ਹੋ ਤਾਂ ਚੰਗੀ ਤਰ੍ਹਾਂ ਗੈਸ ਨੂੰ ਸਾਫ਼ ਕਰ ਲੈਣਾ ਹੈ। ਭਾਂਡੇ ਦੀ ਜੂਠ ਕਦੇ ਵੀ ਰਸੋਈ 'ਚ ਨਹੀਂ ਛੱਡਣੀ। ਰਸੋਈ ਦੇ ਵਿੱਚ ਜਿਹੜੇ ਭਾਂਡਿਆਂ ਦੇ ਵਿੱਚ ਖਾਣਾ ਬਣਾਉਂਦੇ ਹੋ, ਉਹਨਾਂ ਨੂੰ ਵੀ ਸਾਫ਼ ਸੁਥਰਾ ਕਰਕੇ ਹੀ ਰੱਖਣਾ ਹੈ। ਜੂਠੇ ਭਾਂਡੇ ਤਾਂ ਕਦੇ ਵੀ ਰਸੋਈ 'ਚ ਨਹੀਂ ਰੱਖਣੇ ਤੇ ਮਾਇਆ ਤੇ ਬਰਕਤ ਉਹ ਘਰ ਵਿੱਚ ਉਸੇ ਸਮੇਂ ਹੀ ਫਿਰ ਆਉਣੀ ਸ਼ੁਰੂ ਹੋ ਜਾਂਦੀ ਹੈ। ਉਸ ਨੂੰ ਲੱਗਦਾ ਹੈ ਕਿ ਇਸ ਘਰ ਵਿੱਚ, ਜਿਹੜੇ ਘਰ ਦੇ ਵਿੱਚ ਸਾਫ਼ ਸਫਾਈ ਨਹੀਂ ਹੁੰਦੀ, ਉਸ ਘਰ ਦੇ ਵਿੱਚ ਫਿਰ ਦਲਿੱਦਰ ਦਾ ਵਾਸ ਹੋ ਜਾਂਦਾ ਹੈ। ਕਹਿੰਦੇ ਕਿ ਇਸ ਲਈ ਸਾਫ਼ ਸਫਾਈ ਬੜੀ ਹੀ ਜ਼ਰੂਰੀ ਹੈ। ਰਸੋਈ ਦੇ ਜਿਹੜੇ ਭਾਂਡੇ ਹਨ, ਜਿਹੜੀ ਜੂਠ ਹੈ, ਉਸ ਨੂੰ ਸਾਰੀ ਹੀ ਧੋ ਕੇ ਰੱਖਣਾ ਹੈ। ਉਸ ਸਮੇਂ ਤੁਸੀਂ ਕੀ ਕਰਨਾ ਹੈ, ਦੋ ਮਿੱਠੇ ਪ੍ਰਸ਼ਾਦੇ ਬਣਾਉਣੇ ਹਨ, ਭਾਵੇਂ ਗੁੜ ਪਾ ਕੇ ਬਣਾ ਲਓ ਤੇ ਭਾਵੇਂ ਖੰਡ ਪਾ ਕੇ ਬਣਾ ਲਓ। ਉਹਦੇ ਵਿੱਚ ਥੋੜ੍ਹਾ ਜਿਹਾ ਹਿੱਸਾ ਤੁਸੀਂ ਕੁੱਤੇ ਨੂੰ ਪਾ ਦੇਣਾ ਹੈ। ਉਸ ਵਿੱਚੋਂ ਜਿਹੜਾ ਅੱਧਾ ਪ੍ਰਸ਼ਾਦਾ ਹੈ ਉਹ ਤੁਸੀਂ ਕੀੜੀਆਂ ਦੇ ਭੌਣ ਤੇ ਵੀ ਪਾ ਸਕਦੇ ਹੋ। ਕੁਝ ਹਿੱਸਾ ਪ੍ਰਸ਼ਾਦਾ ਤੁਸੀਂ ਪਸ਼ੂਆਂ ਦੇ ਲਈ ਵੀ ਕੱਢ ਸਕਦੇ ਹੋ। ਹਰ ਇੱਕ ਥਾਂ ਤੇ ਤੁਸੀਂ ਇਹ ਉਪਾਅ ਜ਼ਰੂਰ ਕਰ ਸਕਦੇ ਹੋ। ਜੇ ਕਿਸੇ ਦੇ ਘਰ ਵਿੱਚ ਬਿੱਲੀ ਆਉਂਦੀ ਹੈ, ਉਹ ਹਿੱਸਾ ਤੁਸੀਂ ਉਸ ਨੂੰ ਵੀ ਪਾ ਸਕਦੇ ਹੋ ਜਾਂ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਵੀ ਰੱਖ ਕੇ ਆ ਸਕਦੇ ਹੋ। ਜੇਕਰ ਬੀਬੀਆਂ ਇਹ ਉਪਾਅ ਕਰ ਲੈਂਦੀਆਂ ਹਨ ਤਾਂ ਤੁਹਾਡੀ ਔਲਾਦ ਦੇ ਜਿੰਨੇ ਵੀ ਦੁੱਖ ਰੋਗ ਹਨ ਉਹ ਦੂਰ ਹੋ ਜਾਣਗੇ।
ਉਹ ਫਿਰ ਕੰਮ ਉਹਨਾਂ ਦੇ ਨੇਪਰੇ ਚੜ੍ਹਨੇ ਸ਼ੁਰੂ ਹੋ ਜਾਣਗੇ, ਕਿਉਂਕਿ ਮਾਵਾਂ ਦੁਆਰਾ ਕੀਤਾ ਗਿਆ ਦਾਨ ਔਲਾਦ ਨੂੰ ਜ਼ਰੂਰ ਲੱਗ ਜਾਂਦਾ ਹੈ ਤੇ ਔਲਾਦ ਹਮੇਸ਼ਾ ਨੇਕ ਰਾਹ ਤੇ ਤੁਰ ਪੈਂਦੀ ਹੈ। ਕਹਿੰਦੇ ਕਿ ਇਸ ਤਰ੍ਹਾਂ ਸਾਰੇ ਜਾਣੇ ਸੁਣ ਕੇ ਬੜੇ ਹੀ ਖੁਸ਼ ਹੋਏ। ਕਹਿੰਦੇ ਹੁਣ ਸਾਰਿਆਂ ਜਾਣਿਆਂ ਨੇ ਆਪਣੇ ਘਰ ਵਿੱਚ ਸੁੱਚਮ ਰੱਖਣੀ ਸ਼ੁਰੂ ਕਰ ਦਿੱਤੀ, ਜੂਠ ਰੱਖਣੀ ਬੰਦ ਕਰ ਦਿੱਤੀ, ਜਿਹੜੀ ਆਪਣੀ ਰਸੋਈ ਸੀ ਉਸ ਨੂੰ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਹਰ ਥਾਂ ਤੇ ਜਦੋਂ ਸੁੱਚਮ ਆ ਗਈ, ਅੱਧੀ ਬਰਕਤ ਤਾਂ ਉਦੋਂ ਹੀ ਸਾਡੇ ਘਰ ਵਿੱਚ ਆ ਜਾਂਦੀ ਹੈ। ਕਹਿੰਦੇ ਜਦੋਂ ਸਾਫ਼ ਸਫਾਈ ਹੋ ਗਈ ਤਾਂ ਘਰ ਦਾ ਕੁਝ ਹਿੱਸਾ ਜੇਕਰ ਅਸੀਂ ਆਪਣੇ ਖਾਣ ਪੀਣ ਦੇ ਵਿੱਚੋਂ ਦਾਨ ਵਿੱਚ ਦੇ ਦਿੰਦੇ ਹਾਂ ਤਾਂ ਸਾਡੇ ਦੁੱਖ ਰੋਗ ਤਾਂ ਆਪਣੇ ਆਪ ਹੀ ਦੂਰ ਹੋ ਜਾਂਦੇ ਹਨ। ਕਹਿੰਦੇ ਕਿ ਮਾਈ ਨੇ ਵੀ ਫਿਰ ਇੱਦਾਂ ਕਰਨਾ ਆਰੰਭ ਕਰ ਦਿੱਤਾ। ਉਹਨੇ ਰਸੋਈ ਸਾਫ਼ ਕਰਕੇ ਰਾਤ ਨੂੰ ਮਿੱਸੇ ਪ੍ਰਸ਼ਾਦੇ ਬਣਾਉਣੇ ਸ਼ੁਰੂ ਕਰ ਦਿੱਤੇ ਤੇ ਉਸਦੇ ਘਰ ਵਿੱਚੋਂ ਦੁੱਖ ਤੇ ਦਲਿੱਦਰ ਦੂਰ ਹੋ ਗਿਆ। ਉਹਦੀ ਔਲਾਦ ਹੌਲੀ-ਹੌਲੀ ਠੀਕ ਹੋਣੀ ਸ਼ੁਰੂ ਹੋ ਗਈ। ਜਿਹੜੇ ਉਸਦੇ ਘਰ ਵਿੱਚ ਰੋਗ ਤੇ ਪੈਸਾ ਲੱਗਦਾ ਸੀ, ਉਹੀ ਘਰ ਵਿੱਚ ਆਉਣਾ ਸ਼ੁਰੂ ਹੋ ਗਿਆ। ਤੇ ਉਹ ਦੋ ਮਹੀਨੇ ਬਾਅਦ ਸੰਤ ਫਕੀਰ ਜੀ ਦੇ ਕੋਲ ਗਈ ਤੇ ਕਿਹਾ, ਜੀ ਸੰਤ ਜੀ, ਤੁਸੀਂ ਜਿਹੜੀ ਜੁਗਤ ਦੱਸੀ ਸੀ ਉਹਦੇ ਨਾਲ ਮੇਰੀ ਔਲਾਦ ਠੀਕ ਹੋ ਚੁੱਕੀ ਹੈ। ਸੰਤ ਜੀ ਕਹਿੰਦੇ ਕਿ ਤੁਸੀਂ ਇਹ ਸਾਰਾ ਕੁਝ ਆਪ ਕੀਤਾ ਹੈ, ਤੁਹਾਡੇ ਮਨ 'ਚ ਸਵਾਲ ਨਹੀਂ ਆਇਆ ਇਹ ਸਭ ਕਿਉਂ ਕਰਦੇ ਪਏ ਹਾਂ, ਇਹਦੇ ਪਿੱਛੇ ਕੀ ਗੱਲ ਹੋ ਸਕਦੀ ਹੈ? ਸੰਤ ਜੀ ਨੇ ਸਭ ਨੂੰ ਕਿਹਾ, ਜਦੋਂ ਤੁਹਾਡੇ ਘਰ ਦਾ ਕੁਝ ਹਿੱਸਾ ਦਾਨ ਵਜੋਂ ਜਾਂਦਾ ਹੈ, ਕਿਸੇ ਭੁੱਖੇ ਦਾ ਢਿੱਡ ਭਰਦਾ ਹੈ, ਤਾਂ ਉਹਦੇ ਮੂੰਹੋਂ ਜਿਹੜੀਆਂ ਅਸੀਸਾਂ ਨਿਕਲਦੀਆਂ ਹਨ ਉਹ ਤੁਹਾਡੀ ਜ਼ਿੰਦਗੀ ਦੇ ਫਿਰ ਸਾਰੇ ਹੀ ਦੁੱਖ ਰੋਗ ਦੂਰ ਕਰ ਦਿੰਦੀਆਂ ਹਨ। ਜ਼ਿੰਦਗੀ ਵਿੱਚ ਸੁੱਖ ਆਉਣੇ ਸ਼ੁਰੂ ਹੋ ਜਾਂਦੇ ਹਨ। ਇਹੀ ਚੀਜ਼ ਤੁਹਾਡੇ ਨਾਲ ਵਾਪਰੀ ਹੈ। ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ, ਸੌ ਅਸੀਸਾਂ ਆਪਣੇ ਵੱਲ ਵੱਧ ਕੇ ਚੱਲ ਕੇ ਆਉਂਦੀਆਂ ਹਨ। ਫਿਰ ਪਰਮਾਤਮਾ ਆਪੇ ਹੀ ਤੁਹਾਡੇ ਘਰ ਵਿੱਚ ਸੁੱਖ ਲੈ ਕੇ ਆਉਂਦੇ ਹਨ। ਇਸ ਲਈ ਸਾਧ ਸੰਗਤ ਜੀ, ਆਪਾਂ ਨੂੰ ਵੀ ਆਪਣੇ ਘਰ ਦੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਜ਼ਰੂਰਤਮੰਦਾਂ ਨੂੰ ਜ਼ਰੂਰ ਦੇਣਾ ਚਾਹੀਦਾ ਹੈ, ਤਾਂ ਸਾਡੇ ਘਰ ਵਿੱਚ ਵੀ ਬਰਕਤ ਆ ਜਾਵੇਗੀ, ਸਾਡੀ ਵੀ ਔਲਾਦ ਤਰੱਕੀ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।